A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਨਿਹੋਲਕਾ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਬਸੰਤ ਪੰਚਮੀ ਵਾਲੇ ਦਿਨ ਇੱਕ ਸਾਲਾਨਾ ਸਮਾਗਮ ਕੀਤਾ ਜਾਂਦਾ ਹੈ। ਸੰਤ ਬਾਬਾ ਅਜੀਤ ਸਿੰਘ ਜੀ, ਜੋ ਨਿਹੋਲਕਾ ਪਿੰਡ ਦੇ ਹੀ ਵਾਸੀ ਸਨ, ਉਹਨਾਂ ਨੇ ਇਹ ਸਮਾਗਮ ਬਸੰਤ ਪੰਚਮੀ ਵਾਲੇ ਦਿਨ ਸ਼ੁਰੂ ਕੀਤਾ ਸੀ। ਸੋ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਆ। ਇੱਥੇ ਲੰਗਰ ਵੀ ਚੱਲ ਰਹੇ ਨੇ, ਦੀਵਾਨ ਲੱਗੇ ਹੋਏ ਨੇ ਅਤੇ ਜੋ ਪ੍ਰਬੰਧਕ ਨੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਹੋ ਆਖਦਾ ਹਾਂ ਸ਼ਾਮ ਸਿੰਘ ਸੱਚੋ ਸੱਚੀਆਂ, ਸਿੱਖੀ ਨਾਲ ਤੇਰੀਆਂ ਪ੍ਰੀਤਾਂ ਕੱਚੀਆਂ, ਹੋ ਸਿੱਖੀ ਨਾਲ ਤੇਰੀਆਂ ਪ੍ਰੀਤਾਂ ਕੱਚੀਆਂ। ਨਹੀਂ ਅੰਮ੍ਰਿਤ ਤਾਰੀ ਕਰਦੇ, ਜੀ ਤਾਰੀ ਕਰਦੇ, ਕਹਿਣਾ ਵਾਲੀ ਮੌਤ ਨਹੀਂ ਸਿੱਖ ਮਰਦੇ, ਕਹਿਣਾ ਵਾਲੀ ਮੌਤ ਨਹੀਂ ਸਿੱਖ ਮਰਦੇ। ਹੋ ਆਖਦਾ ਹਾਂ ਸ਼ਾਮ ਸਿੰਘ ਸੱਚੋ ਸੱਚੀਆਂ, ਸਿੱਖੀ ਨਾਲ ਤੇਰੀਆਂ ਪ੍ਰੀਤਾਂ ਕੱਚੀਆਂ, ਹੋ ਸਿੱਖੀ ਨਾਲ ਤੇਰੀਆਂ ਪ੍ਰੀਤਾਂ ਕੱਚੀਆਂ। ਅੰਮ੍ਰਿਤ ਤਾਰੀ ਕਰਦੇ, ਜੀ ਤਾਰੀ ਕਰਦੇ, ਕਹਿਣਾ ਵਾਲੀ ਮੌਤ ਨਹੀਂ ਸਿੱਖ ਮਰਦੇ, ਕਹਿਣਾ ਵਾਲੀ ਮੌਤ ਨਹੀਂ ਸਿੱਖ ਮਰਦੇ। ਸ਼ੀਰਾਜ਼ੀਆਂ ਦੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ।
ਕਦਰ ਜ਼ਿੰਦਗੀ ਦੀ ਓਯੋ ਪਾ ਸਕਦਾ, ਕਦਰ ਜ਼ਿੰਦਗੀ ਦੀ ਓਯੋ ਪਾ ਸਕਦਾ, ਤੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਆਖਰ ਪਵੇਗਾ ਮੁੱਲ ਕੁਰਬਾਨੀਆਂ ਦਾ। ਭਾਵੇਂ ਅੱਜ ਪੈ ਜੇ, ਭਾਵੇਂ ਕੱਲ ਪੈ ਜੇ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ।
ਤੀਜਾ ਇਤਿਹਾਸ ਇਸ ਰੁੱਤ ਦੇ ਨਾਲ ਸੰਬੰਧ ਹੈ। ਦੋ ਇਤਿਹਾਸ ਇਹ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ ਦਿਨ ਵਿਆਹ ਹੋਇਆ। ਦੂਜਾ ਇਤਿਹਾਸ ਇਹ ਹੈ ਵੀ ਸ਼ੇਰੇ ਪੰਜਾਬ ਨੇ ਹਰੀ ਸਿੰਘ ਨਲੂਏ ਦੀ ਚੋਣ ਕੀਤੀ। ਤੇ ਤੀਜਾ ਇਤਿਹਾਸ ਸਾਡੇ ਵੱਡਿਆਂ ਵਡੇਰਿਆਂ ਨੇ ਸਿਰਜਿਆ ਹੈ। ਉਹ ਕੀ ਹੈ ਵੀ ਇਸ ਦਿਨ ਜਿਹੜਾ ਪਾਲਾ ਹੈ ਉਹ ਖੰਭ ਲਾ ਕੇ ਉੱਡ ਜਾਂਦਾ ਹੈ। ਜਿਸ ਦਿਨ ਇਸ ਰੁੱਤ ਦੀ ਸ਼ੁਰੂਆਤ ਹੁੰਦੀ ਹੈ, ਆਈ ਬਸੰਤ ਤੇ ਪਾਲਾ ਉਡੰਤ। ਇਹ ਤੀਜਾ ਇਤਿਹਾਸ ਸਾਡੇ ਸਿਆਣਿਆਂ ਨੇ ਸਿਰਜਿਆ ਹੈ। ਤੇ ਮੈਨੂੰ ਇਸ ਸਟੇਜ ਤੇ ਹੁਕਮ ਹੋਇਆ ਹੈ ਵੀ ਕਿਸੇ ਯੋਧੇ ਦੀ ਵਾਰਤਾ ਕਹੋ ਜਿਹਨੇ ਬਹੁਤ ਦਲੇਰੀ ਦੇ ਕਾਰਨਾਮੇ ਕੀਤੇ ਹੋਣ, ਕਿਉਂਕਿ ਕਿਸਾਨਾਂ ਨੇ ਦਿੱਲੀ ਵਿੱਚ ਜਾਣ ਲਈ ਤਿਆਰੀ ਆਰੰਭ ਦਿੱਤੀ ਹੈ ਤੇ ਉਹ ਦਲੇਰੀ ਦਾ ਕੰਮ ਕਰ ਰਹੇ ਆ। ਉਹਨਾਂ ਦੇ ਨਾਲ ਮਿਲਦੀ ਜੁਲਦੀ ਕੋਈ ਗਾਥਾ ਅੱਜ ਦੀ ਸਟੇਜ ਦੇ ਉੱਤੇ ਪ੍ਰਸੰਗ ਸੰਗਤਾਂ ਦੇ।
ਅਹ ਕੀ ਨਾਮ ਹੈ ਬੇਟਾ?
ਪ੍ਰਭਜੋਤ ਜੀ।
ਅੱਜ ਸੇਵਾ 'ਚ ਲੱਗੇ ਹੋਏ ਹੋ ਤੁਸੀਂ, ਕੀ ਵਰਤਾ ਰਹੇ ਆ?
ਖੀਰ ਜੀ।
ਖੀਰ?
ਹਾਂਜੀ।
ਅੱਛਾ, ਹਰ ਸਾਲ ਤੁਸੀਂ ਸੇਵਾ ਕਰਦੇ ਇੱਥੇ?
ਹਾਂਜੀ।
ਅੱਜ ਤੁਸੀਂ ਇੱਥੇ ਪਣ ਇਹਦੇ ਗੁਰਦੁਆਰੇ 'ਚ ਕਰ ਰਹੇ ਹੋ, ਪਹਿਲਾਂ ਹੋਰ ਵੀ ਕਿਤੇ ਕਰਦੇ ਰਹਿੰਦੇ ਸੇਵਾ?
ਹਾਂਜੀ।
ਅੱਛਾ, ਸੇਵਾ ਕਰਕੇ ਤੁਹਾਨੂੰ ਕੀ ਮਹਿਸੂਸ ਹੁੰਦਾ, ਕਿਵੇਂ ਲੱਗਦਾ?
ਵਧੀਆ ਹੀ ਲੱਗਦਾ ਜੀ।
ਵਧੀਆ ਲੱਗਦਾ।
ਹਾਂਜੀ।
ਓਕੇ।
ਖੁਸ਼ੀ ਹੁੰਦੀ ਹੈ ਜੀ।
ਹਾਂਜੀ?
ਖੁਸ਼ੀ ਹੁੰਦੀ ਹੈ।
ਖੁਸ਼ੀ ਹੁੰਦੀ ਆ, ਠੀਕ ਹੈ। ਤੇ ਵੈਸੇ ਗੁਰਦੁਆਰੇ ਵੀ ਜਾਂਦੇ ਹੁੰਦੇ ਆ?
ਹਾਂਜੀ, ਰੋਜ਼।
ਮੱਥਾ ਟੇਕਣ ਰੋਜ਼?
ਹਾਂਜੀ।
ਅੱਛਾ, ਪੱਗ ਕਿਹਨੇ ਬੰਨੀ ਆ?
ਆਪ ਜੀ।
ਆਪੇ ਬੰਨ੍ਹਦੇ ਹੋ?
ਹਾਂਜੀ।
ਬਹੁਤ ਸੋਹਣੀ ਦਸਤਾਰ ਸਜਾਈ ਆ ਤੁਸੀਂ। ਸੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਬਸੰਤ ਪੰਚਮੀ ਦਾ ਜੋ ਦਿਹਾੜਾ ਆਪਣਾ ਗੁਰਦੁਆਰਾ ਸਾਹਿਬ ਨਿਹੋਲਕਾ ਸੰਗਤਸਰ ਸਾਹਿਬ ਗੁਰਦੁਆਰਾ ਉੱਥੇ ਮਨਾਇਆ ਜਾ ਰਿਹਾ।
ਜੀ ਮਹਾਰਾਜ। ਹਾਂਜੀ ਹਾਂਜੀ ਹਾਂਜੀ।
ਸੋ ਇਹ ਹਰ ਸਾਲ ਮਨਾਇਆ ਜਾਂਦਾ, ਤਕਰੀਬਨ ਮਤਲਬ ਕਿੰਨੀ ਕੁ ਦੇਰ ਤੋਂ ਮਤਲਬ ਕਿ ਚੱਲ ਰਿਹਾ ਹੈ?
ਇਹ ਪਚਵੰਜਾ ਸਾਲ ਹੋ ਗਏ ਜੀ, ਸੰਨ ਉੱਨੀ ਸੌ ਉਣਹੱਤਰ ਚ ਪਹਿਲੀ ਵਾਰ ਮਨਾਇਆ ਤਾ।
ਜੀ। ਅੱਛਾ ਜੀ।
ਮੈਨੂੰ ਸੋਝੀ ਆ ਉਹ ਟਾਈਮ ਦੀ।
ਓਕੇ ਜੀ।
ਤੇ ਉਹ ਟਾਈਮ ਮਨਾਉਣ ਦੇ ਬੜਾ ਮੀਂਹ ਪਿਆ ਸੀਗਾ, ਇੱਥੇ ਚਾਨਣੀਆਂ ਕਨਾਤਾਂ ਲਾ ਕੇ ਮਨਾਇਆ ਗਿਆ ਤੇ ਉਹ ਲਗਾਤਾਰ ਮਨਾਇਆ ਜਾ ਰਿਹਾ, ਕਦੇ ਰੁਕਿਆ ਨਹੀਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਸੰਤ ਬਾਬਾ ਅਜੀਤ ਸਿੰਘ ਪਰਿਵਾਰ ਵਿਛੋੜੇ ਵਾਲੇ, ਸਾਡੇ ਪਿੰਡ ਦੇ ਜੰਪ ਵਾਲਾ, ਉਹਨਾਂ ਨੇ ਆਪਣੀ ਜ਼ਮੀਨ 'ਚ ਗੁਰਦੁਆਰਾ ਪਾਇਆ ਹੋਇਆ, ਸ ਸੰਗਤਾਂ ਦੇ ਨਾਂ ਦਾ ਨਾਂ ਰੱਖਿਆ।
ਹਾਂਜੀ। ਜੀ।
ਤੇ ਮਤਲਬ ਉਹਨਾਂ ਦੀ ਸੇਵਾ ਰਹੀ ਆ ਹੁਣ ਤੱਕ?
ਹੁਣ ਤੱਕ ਸੇਵਾ ਰਹੀ ਹੈ ਜੀ, ਗਾਹਾਂ ਸੰਭਾਲ ਰਹੇ ਆ ਸੇਵਾਦਾਰ ਮਾਸਟਰ ਜੀ ਆ, ਮਾਸਟਰ ਜੀ ਸਤਵਿੰਦਰ ਸਿੰਘ, ਬੜੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਆ, ਕੋਈ ਦਿੱਕਤ ਨਹੀਂ।
ਜੀ। ਹਾਂਜੀ। ਅੱਛਾ ਜੀ।
ਮਤਲਬ ਸਾਰੇ ਇਕਜੁੱਟ ਹੋ ਕੇ ਇਹ ਰੋਕਣਾ ਨਿਰੰਤਰ ਜੋ ਸੰਤਾਂ ਦਾ ਮੈਸੇਜ ਆ ਦੇ ਰਹੇ ਆ।
ਵਾਹ ਜੀ ਵਾਹ ਵਾਹ ਜੀ ਵਾਹ।
ਹਾਂਜੀ,
ਸੋ ਆਪਣੇ ਰਾਗੀ ਢਾਡੀ ਵੀ ਆਉਂਦੇ ਆ ਸਾਰੇ ਹੀ?
ਤਿੰਨ ਦਿਨ ਤੇ ਦੀਵਾਨ ਚੱਲਦੇ ਆ ਜੀ। ਅਠਾਰਾਂ ਅਖੰਡ ਪਾਠਾਂ ਦੀ ਲੜੀ ਚੱਲੀ ਅਠਾਈ ਫਰਵਰੀ ਤੋਂ, ਅਠਾਈ ਜਨਵਰੀ ਤੋਂ ਸ਼ੁਰੂ ਹੋਈ ਸੀ ਤੇ ਲਗਾਤਾਰ ਅੱਜ ਲਾਸਟ ਭੋਗ ਪਾਏ ਤਿੰਨ ਅਖੰਡ ਪਾਠਾਂ ਦੇ, ਤੇ ਲਗਾਤਾਰ ਲੰਗਰ ਵੀ ਚੱਲਦਾ ਰਿਹਾ ਅਠਾਈ ਚੌਦਾਂ ਪੰਦਰਾਂ ਦਿਨ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਹੁਣ ਪਰਸੋਂ ਤੇ ਦੀਵਾਨ ਵੀ ਚੱਲਦੇ ਆ, ਤੇ ਕੱਲ੍ਹ ਦਿਨ ਵਿੱਚ ਵੀ ਦੀਵਾਨ ਤਾਂ, ਤੇ ਅੱਜ ਵੀ ਆ ਢਾਡੀ ਜਥੇ ਸਰਬਜੀਤ ਸਿੰਘ ਲੁਧਿਆਣੇ ਵਾਲੇ ਕਥਾਵਾਚਕ ਉਹਨੇ ਬੋਲ ਕੇ ਗਏ ਆ।
ਹਾਂਜੀ। ਜੀ।
ਹਾਂਜੀ,
ਸੋ ਬਹੁਤ ਵੱਡੀ ਸੇਵਾ ਤੁਹਾਡੀ ਵੀ, ਬਹੁਤ ਵੱਡੀ ਸੇਵਾ ਜੋ ਤੁਸੀਂ ਇਸ ਨੂੰ ਅੱਗੇ ਵਿਰਸੇ ਨੂੰ, ਮਤਲਬ ਕਿ ਜੋ ਇਹ ਚੱਲ ਰਿਹਾ ਇਹਨੂੰ ਸੰਭਾਲ ਰਹੇ ਹੋ।
ਇਹ ਮੇਰੇ ਪਿੰਡ ਨੂੰ ਫਖਰ ਆ ਇਹ ਗੱਲ ਦਾ, ਪਰਮਾਤਮਾ ਦੀ ਕਿਰਪਾ ਨਾਲ ਮੇਰਾ ਨਗਰ ਆ ਜਿਹੜਾ ਸੇਵਾ 'ਚ ਸਮਰਪਿਤ ਆ।
ਜੀ।
ਉਹ ਕਿਸੇ ਵੀ ਲੰਗਰ ਦੀ ਸੇਵਾ ਹੋਵੇ ਜਾਂ ਸਮਾਜਿਕ ਸੇਵਾ ਹੋਵੇ, ਕੋਈ ਲੋੜਵੰਦ ਦੀ ਸੇਵਾ ਹੋਵੇ, ਸਾਡੇ ਨਗਰ ਦੇ ਵਿੱਚ ਬਹੁਤ ਲੋਕ ਇਹੋ ਜਿਹੇ ਆ ਜਿਹੜੇ ਗੱਲ ਨੂੰ ਸਮਝਦੇ ਹੋਏ ਅੱਗੇ ਖੜ੍ਹਦੇ ਆ।
ਹਾਂਜੀ।
ਹਾਂਜੀ,
ਸੋ ਇਸ ਤੋਂ ਇਲਾਵਾ ਵੀ ਮਤਲਬ ਕਿ ਤੁਸੀਂ ਜਿਸ ਤਰ੍ਹਾਂ ਸਵਾਮੀ ਜੀ ਦੀ ਕੁਟੀਆ ਹੋ ਗਈ ਕੁਰਾਲੀ ਦੇ ਵਿੱਚ, ਨਸਲਪੁਰ ਹੋ ਗਏ, ਹਰ ਥਾਂ ਸੋਲਖੀਆਂ ਹੋ ਗਏ, ਤੁਸੀਂ ਸੇਵਾ ਲੈ ਕੇ ਜਾਂਦੇ ਹੋ।
ਸਾਡੇ ਕੋਲ ਸਾਲ ਦੇ ਵਿੱਚ ਸੌ ਸੌ ਇੱਕ ਸੌ ਦਸ ਦਿਨ ਬੁੱਕ ਆ।
ਅੱਛਾ ਜੀ।
ਜਿੰਨੇ ਵੀ ਡੇਰੇ ਆ ਧਾਰਮਿਕ, ਚਾਹੇ ਸੋਲਖੀਆਂ, ਚਾਹੇ ਉਹ ਗੁਸਾਈਆਂ ਵਾਲਾ, ਚਾਹੇ ਸਵਾਮੀ ਜੀ ਆ, ਚਾਹੇ ਫਤਿਹਗੜ੍ਹ ਸਾਹਿਬ ਦੀ ਸਭਾ, ਤੀਹ ਪਿੰਡਾਂ ਦਾ ਲੰਗਰ ਆ, ਨਗਰ ਨੂੰ ਸੇਵਾ ਮਿਲੀ ਹੋਈ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਤੇ ਹੋਰ ਵੀ ਭਾਵੇਂ ਦਿੱਲੀ ਦਾ ਮੋਰਚਾ ਕਿਉਂ ਨਹੀਂ ਲੱਗਿਆ, ਉੱਥੇ ਵੀ ਇਸੇ ਤਰ੍ਹਾਂ ਦੀ ਸੇਵਾ ਰਹੀ ਆ ਕੱਪੜੇ ਧੋਣ ਦੀ।
ਹਾਂਜੀ।
ਤੇ ਹੋਰ ਆਪਣੇ ਪਿੰਡ ਵੀ ਲਗਭਗ ਦਸ ਬਾਰਾਂ ਸਮਾਗਮ ਅਸੀਂ ਕਰਾਉਂਦੇ ਹਾਂ ਸਾਲ ਦੇ।
ਜੀ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ ਜੀ, ਸੋ ਤੁਹਾਡੀ ਸੇਵਾ ਸਫਲ ਹੋਣ।
ਧੰਨਵਾਦ ਤੁਹਾਡਾ। ਬਾਕੀ ਤੁਹਾਡੇ ਚੈਨਲ ਨੂੰ ਮੁਬਾਰਕਬਾਦ, ਸਫਲ ਚੈਨਲ ਚੱਲਦਾ, ਤੁਸੀਂ ਬੰਦੇ ਬਹੁਤ ਵਧੀਆ ਹੈ, ਅਸੀਂ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ। ਤੁਹਾਡੀ ਨਿਮਰਤਾ, ਤੁਹਾਡੀ ਇਕਾਗਰਤਾ, ਤੁਹਾਡਾ ਸਹੀ ਮੈਸੇਜ ਦੇਣ ਦਾ ਜਿਹੜਾ ਢੰਗ ਆ, ਉਹਨੂੰ ਤੁਹਾਨੂੰ ਮੁਬਾਰਕਬਾਦ ਹੈ। ਹਾਂਜੀ।
ਧੰਨਵਾਦ।